ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਵਿਵਾਦ ਗਹਿਰਾਉਣ ਦੇ ਆਸਾਰ ਬਣ ਗਏ ਹਨ। ਬੀਤੇ ਦਿਨ ਇੱਕ ਗੁੱਟ ਨੇ ਸਰਬ ਸੰਮਤੀ ਨਾਲ ਚੋਣ ਕਰਕੇ ਜਸਪਾਲ ਸਿੰਘ ਬੱਬੇਹਾਲੀ ਨੂੰ ਪ੍ਰਧਾਨ ਬਣਾਉਣ ਦਾ ਦਾਅਵਾ ਕਰ ਦਿੱਤਾ, ਪਰ ਕੁਝ ਦੇਰ ਬਾਅਦ ਹੀ ਸਾਬਕਾ ਪ੍ਰਧਾਨ ਕਸ਼ਮੀਰ ਸਿੰਘ ਝੌਰ ਕੈਮਰੇ ਦੇ ਸਾਹਮਣੇ ਆ ਗਏ ਅਤੇ ਇਸ ਨੂੰ ਧੱਕੇਸ਼ਾਹੀ ਅਤੇ ਰਾਜਨੀਤਿਕ ਦਖਲਅੰਦਾਜ਼ੀ ਦੇ ਨਾਲ ਕੀਤੀ ਗਈ ਕਾਰਵਾਈ ਕਰਾਰ ਦਿੱਤਾ ਹੈ। ਸੋ ਉਹਨਾਂ ਕਿਹਾ ਹੈ ਕਿ ਨਵੇਂ ਬਣੇ ਪ੍ਰਧਾਨ ਦੀ ਯੂਨੀਅਨ ਦੀ ਕੋਈ ਰਜਿਸਟਰੇਸ਼ਨ ਨਹੀਂ ਹੈ, ਜਦਕਿ ਉਹਨਾਂ ਦੀ ਯੂਨੀਅਨ ਰਜਿਸਟਰਡ ਹੈ। ਉਹਨਾਂ ਮੰਗ ਕੀਤੀ ਹੈ ਕਿ ਯੂਨੀਅਨ ਦੀ ਚੋਣ ਕਰਵਾਈ ਜਾਵੇ।
ਮੇਰਾ ਨਾਮ ਕਸ਼ਮੀਰ ਸਿੰਘ, ਵਾਸੀ ਝਾਵਰ। ਸਾਡੇ ਆਟੋ ਯੂਨੀਅਨ ਦਾ ਨਾਮ ਦੀ Gurdaspur Passenger Van Association, registered number D I C B T L thirty-six of ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ। ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ ਚੌਵੀ ਪੱਚੀ ਸਾਲ ਤੋਂ ਇੱਥੇ ਆਟੋ ਯੂਨੀਅਨ ਦਾ ਮੈਂ ਪ੍ਰਧਾਨ ਹਾਂ। ਮੈਂ ਬਕਾਇਦਾ ਇਲੈਕਸ਼ਨ ਲੜ ਕੇ ਯੂਨੀਅਨ ਦਾ ਪ੍ਰਧਾਨ ਬਣਿਆ ਸੀ, ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਰਿਹਾ। ਅਜੇ ਤੱਕ ਮੇਰੇ ਤੇ ਕੋਈ ਇਹੋ ਜਿਹਾ ਦਾਗ ਨਹੀਂ ਹੈ, ਬਿਲਕੁਲ ਨਿਰੋਲ ਹੈ, ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ। ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ। ਉਹ ਧੱਕੇਸ਼ਾਹੀ ਇਹ ਹੈ ਸਰ, ਗੁੰਡਾਗਰਦੀ ਕੀਤੀ ਗਈ, ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸ਼ਹਿ ਦੇ ਉੱਤੇ ਹੋਇਆ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ, ਹਾਰ ਜਿੱਤ ਬਣੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਹਾਰ ਜਾਵਾਂਗਾ, ਮੈਂ ਯੂਨੀਅਨ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਾਂਗਾ, ਮਗਰ ਉਹ ਕੰਮ ਨਹੀਂ ਹੋਇਆ ਸਰ। ਅੱਜ ਇਹ ਕੰਮ ਹੋਇਆ ਵਾ, ਇੱਥੇ ਬਾਹਰੋਂ ਬੰਦੇ ਬੁਲਾ ਕੇ, ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਰੱਜ ਕੇ, ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ। ਔਰ ਇੱਥੇ ਨਜਾਇਜ਼ ਨਾਅਰੇਬਾਜ਼ੀ ਕੀਤੀ ਗਈ, ਨਜਾਇਜ਼ ਮੇਰੀ ਸ਼ਾਨ ਦੇ ਬਰਖਲਾਫ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ ਇਹ ਸਰਾਸਰ ਗਲਤ ਹੈ।